ਹਾਂਜੀ, ਸਤਿ ਸ੍ਰੀ ਅਕਾਲ ਜੀ ਤੁਹਾਨੂੰ ਸਾਰਿਆਂ ਨੂੰ। ਤੁਹਾਡਾ ਸਵਾਗਤ ਹੈ ਸਾਡੇ ਚੈਨਲ ਪੰਜਾਬੀ ਰਿਸ਼ਤੇ ਦੇ ਵਿੱਚ। ਅੱਜ ਦੀ ਵੀਡੀਓ ਦੇ ਵਿੱਚ ਅਸੀਂ ਤੁਹਾਡੇ ਲਈ 8 ਨਵੇਂ ਰਿਸ਼ਤੇ ਲੈ ਕੇ ਆਏ ਹਾਂ ਜੀ, 4 ਲੜਕੀਆਂ ਤੇ 4 ਲੜਕਿਆਂ ਦੇ ਨਵੇਂ ਰਿਸ਼ਤੇ। ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਜੇਕਰ ਤੁਸੀਂ ਸਾਡੇ ਚੈਨਲ ਤੇ ਨਵੇਂ ਆਏ ਹੋ ਤਾਂ ਸਾਡੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਆ ਕਰੋ ਜੀ। ਵੀਡੀਓ ਨੂੰ ਐਂਡ ਦੇ ਤੱਕ ਜ਼ਰੂਰ ਦੇਖਿਆ ਕਰੋ ਜੀ। ਜੇਕਰ ਤੁਸੀਂ ਵੀ ਆਪਣੇ ਲੜਕੇ ਜਾਂ ਲੜਕੀ ਦੇ ਰਿਸ਼ਤੇ ਦੇ ਲਈ ਐਡ ਲਗਵਾਉਣਾ ਚਾਹੁੰਦੇ ਹੋ ਤਾਂ ਸਾਡੇ ਦਿੱਤੇ ਗਏ WhatsApp number ਤੇ ਮੈਸੇਜ ਕਰਕੇ ਆਪਣਾ ਬਾਇਓਡਾਟਾ ਭੇਜ ਕੇ ਤੁਸੀਂ ਐਡ ਲਗਵਾ ਸਕਦੇ ਹੋ ਜੀ। ਅਸੀਂ ਲੜਕੀਆਂ ਦੀ ਐਡ ਬਿਲਕੁਲ ਫ੍ਰੀ ਦੇ ਵਿੱਚ ਲਗਾਉਂਦੇ ਹਾਂ ਤੇ ਲੜਕਿਆਂ ਦੀ ਐਡ ਦੇ ਲਈ ਅਸੀਂ ਫੀਸ ਲੈਂਦੇ ਹਾਂ। ਫੀਸ ਦਾ ਜੋ ਵੀ ਪ੍ਰੋਸੈਸ ਹੋਵੇਗਾ, ਤੁਹਾਨੂੰ ਮੈਸੇਜ ਦੇ ਵਿੱਚ ਦੱਸ ਦਿੱਤਾ ਜਾਵੇਗਾ। ਹਾਂਜੀ, ਅੱਜ ਦਾ ਪਹਿਲਾ ਰਿਸ਼ਤਾ ਨੋਟ ਕਰੋ ਜੀ। ਨਾਮ ਕੌਰ, ਪਤਾ ਬਰਨਾਲਾ, ਕਾਸਟ ਜੱਟ ਸਿੱਖ, ਗੋਤ ਘੁਮਾਣ, ਉਮਰ 1991, ਜਨਮ ਸਥਾਨ ਬਰਨਾਲਾ, ਕੱਦ 5 ਫੁੱਟ 3 ਇੰਚ, ਪੜ੍ਹਾਈ BSc, ਭੈਣ ਨੋ, ਭਰਾ ਇੱਕ ਏ, ਮੈਰਿਡ ਏ। ਕੰਮ ਕੁੜੀ ਕੈਨੇਡਾ PR ਤੇ ਮੈਨੇਜਰ ਦੀ ਪੋਸਟ ਤੇ ਹੈ ਤੇ ਪਰਿਵਾਰ ਦੀ ਮੰਗ ਹੈ ਜੀ ਮੁੰਡਾ ਸੇਮ ਸਟੱਡੀ ਕੀਤੀ ਹੋਵੇ, ਨਸ਼ੇ ਤੋਂ ਰਹਿਤ ਹੋਵੇ, 8 ਤੋਂ 10 ਕਿੱਲੇ ਜ਼ਮੀਨ ਹੋਵੇ, ਪਟਿਆਲਾ ਜਾਂ ਨੇੜੇ ਦੇ ਹੀ ਇਹਨਾਂ ਨੂੰ ਸੰਪਰਕ ਕਰਨ। ਨਾਲ ਪਰਿਵਾਰ ਦੇ ਦੋ ਨੰਬਰ ਦਿੱਤੇ ਗਏ ਆ ਜੀ। ਦਿੱਤੇ ਗਏ ਨੰਬਰਾਂ ਤੇ ਤੁਸੀਂ ਪਰਿਵਾਰ ਦੇ ਨਾਲ ਆਪਣੀ ਡਾਇਰੈਕਟ ਗੱਲਬਾਤ ਕਰਕੇ ਵਧੇਰੇ ਜਾਣਕਾਰੀ ਲੈ ਸਕਦੇ ਹੋ ਜੀ। ਹਾਂਜੀ, ਅਗਲਾ ਰਿਸ਼ਤਾ ਨੋਟ ਕਰੋ ਜੀ। ਨਾਮ ਸਿੰਘ, ਪਤਾ ਜ਼ਿਲ੍ਹਾ ਅੰਮ੍ਰਿਤਸਰ, ਕਾਸਟ ਜੱਟ ਸਿੱਖ, ਉਮਰ 1998, ਕੱਦ 6 ਫੁੱਟ 3 ਇੰਚ, ਭਰਾ ਇੱਕ ਏ ਆਸਟ੍ਰੇਲੀਆ ਏ ਤੇ ਭੈਣ ਇੱਕ ਏ ਜੀ ਨਿਊਜ਼ੀਲੈਂਡ PR ਏ। ਕੰਮ ਮੁੰਡਾ ਨਿਊਜ਼ੀਲੈਂਡ PR ਏ, 8 ਕਿੱਲੇ ਜ਼ਮੀਨ ਏ, ਦੋ ਮੰਜ਼ਿਲ ਕੋਠੀ ਪਾਈ ਹੋਈ ਏ ਜੀ ਤੇ ਵਧੀਆ ਘਰ ਪਰਿਵਾਰ ਏ। ਤੇ ਪਰਿਵਾਰ ਦੀ ਮੰਗ ਏ ਜੀ ਕੁੜੀ ਨਿਊਜ਼ੀਲੈਂਡ ਹੋਵੇ ਜਾਂ BSc nursing ਕੀਤੀ ਹੋਵੇ, ਕੱਦ 5 ਫੁੱਟ 8 ਇੰਚ ਹੋਵੇ ਜਾਂ ਇਸ ਤੋਂ ਉੱਪਰ ਹੋਵੇ, ਸੋਹਣੀ ਸੁਨੱਖੀ ਹੋਵੇ ਤੇ ਜੱਟ ਸਿੱਖ ਪਰਿਵਾਰ ਤੋਂ ਹੋਵੇ ਤੇ ਨਰਸਿੰਗ ਵਾਲੀ ਕੁੜੀ ਨੂੰ ਪਹਿਲ ਦਿੱਤੀ ਜਾਵੇਗੀ ਜੀ। ਤੇ ਨਾਲ ਪਰਿਵਾਰ ਦਾ ਨੰਬਰ ਦਿੱਤਾ ਗਿਆ ਹੈ ਜੀ। ਦਿੱਤੇ ਗਏ ਨੰਬਰ ਤੇ ਤੁਸੀਂ ਡਾਇਰੈਕਟ ਪਰਿਵਾਰ ਦੇ ਨਾਲ ਗੱਲਬਾਤ ਕਰ ਸਕਦੇ ਹੋ ਤੇ ਵਧੇਰੇ ਜਾਣਕਾਰੀ ਵੀ ਲੈ ਸਕਦੇ ਹੋ ਜੀ। ਹਾਂਜੀ, ਅਗਲਾ ਰਿਸ਼ਤਾ ਨੋਟ ਕਰੋ ਜੀ। ਨਾਮ ਪੂਨਮ ਸ਼ਰਮਾ, ਪਤਾ ਰੋਪੜ, ਗੋਤ ਕੌਂਸਲ, ਉਮਰ 6 ਜੁਲਾਈ 1995, ਜਨਮ ਟਾਈਮ 3:37 PM, ਪੜ੍ਹਾਈ ਗ੍ਰੈਜੂਏਸ਼ਨ, DMLT 3 years, BSc 2 years, ਕੱਦ 5 ਫੁੱਟ ਤੇ ਕੰਮ ਜੌਬ ਇਨ ਬਾਇਓਟੈਕ ਲੈਬੋਰਟਰੀ। ਤੇ ਪਰਿਵਾਰ ਦੀ ਮੰਗ ਹੈ ਜੀ, ਮੁੰਡਾ ਵਧੀਆ ਪੜ੍ਹਿਆ ਲਿਖਿਆ ਹੋਵੇ, ਪ੍ਰਾਈਵੇਟ ਜਾਂ ਗੌਰਮੈਂਟ ਜੌਬ ਵਾਲੇ ਦੋਨੇ ਹੀ ਸੰਪਰਕ ਕਰ ਸਕਦੇ ਨੇ ਜੀ ਇਹ ਪਰਿਵਾਰ ਨੂੰ। ਤੇ ਨਾਲ ਪਰਿਵਾਰ ਦਾ ਨੰਬਰ ਦਿੱਤਾ ਗਿਆ ਹੈ ਜੀ। ਦਿੱਤੇ ਗਏ ਨੰਬਰ ਤੇ ਤੁਸੀਂ ਪਰਿਵਾਰ ਦੇ ਨਾਲ ਗੱਲਬਾਤ ਕਰਕੇ ਵਧੇਰੇ ਜਾਣਕਾਰੀ ਲੈ ਸਕਦੇ ਹੋ ਜੀ। ਹਾਂਜੀ, ਅਗਲਾ ਰਿਸ਼ਤਾ ਨੋਟ ਕਰੋ ਜੀ। ਨਾਮ ਕੌਰ, ਪਤਾ ਮੋਗਾ, ਕਾਸਟ ਜੱਟ ਸਿੱਖ, ਗੋਤ ਬਰਾੜ, ਉਮਰ 25/1/1992, ਕੱਦ 5 ਫੁੱਟ 3 ਇੰਚ, ਪਿਤਾ ਐਕਸਪਾਇਰ, ਕੰਮ ਕੈਨੇਡਾ, ਸਟੱਡੀ ਬੇਸ ਇਨ ਬਰੈਂਪਟਨ। ਤੇ ਪਰਿਵਾਰ ਦੀ ਮੰਗ ਹੈ ਜੀ, ਮੁੰਡੇ ਨੇ BCA MCA ਕੀਤੀ ਹੋਵੇ, 8 ਤੋਂ 10 ਕਿੱਲੇ ਜ਼ਮੀਨ ਹੋਵੇ। ਤੇ ਨਾਲ ਪਰਿਵਾਰ ਦਾ ਨੰਬਰ ਦਿੱਤਾ ਗਿਆ ਹੈ ਜੀ। ਦਿੱਤੇ ਗਏ ਨੰਬਰ ਤੇ ਤੁਸੀਂ ਪਰਿਵਾਰ ਦੇ ਨਾਲ ਗੱਲਬਾਤ ਕਰਕੇ ਵਧੇਰੇ ਜਾਣਕਾਰੀ ਲੈ ਸਕਦੇ ਹੋ ਜੀ। ਹਾਂਜੀ, ਅਗਲਾ ਰਿਸ਼ਤਾ ਨੋਟ ਕਰੋ ਜੀ। ਨਾਮ ਹਰਪ੍ਰੀਤ ਸਿੰਘ, ਪਤਾ ਸ਼੍ਰੀ ਮੁਕਤਸਰ ਸਾਹਿਬ, ਕਾਸਟ ਜੱਟ ਸਿੱਖ, ਗੋਤ ਪਵਾਰ, ਉਮਰ 30/11/1994, ਕੱਦ 6 ਫੁੱਟ 2 ਇੰਚ, ਪੜ੍ਹਾਈ BA ਪਾਸ, ਪਿਤਾ ਗੁਰਦੇਵ ਸਿੰਘ, ਕੰਮ 10 ਕਿੱਲੇ ਜ਼ਮੀਨ ਤੇ ਵਧੀਆ ਕਾਰੋਬਾਰ ਹੈ ਜੀ। ਪਰਿਵਾਰ ਦੀ ਮੰਗ ਏ, ਕੁੜੀ ਸੋਹਣੀ ਸੁਨੱਖੀ ਹੋਵੇ, ਵਧੀਆ ਪਰਿਵਾਰ ਤੋਂ ਹੋਵੇ, ਕੱਦ 5 ਫੁੱਟ 5 ਇੰਚ ਤੱਕ ਹੋਵੇ ਜਾਂ ਇਸ ਤੋਂ ਉੱਪਰ ਹੋਵੇ। NRI ਇਹਨਾਂ ਨੂੰ ਸੰਪਰਕ ਨਾ ਕਰਨ ਜੀ, ਕਿਉਂਕਿ ਮੁੰਡੇ ਨੇ ਬਾਹਰ ਨਹੀਂ ਜਾਣਾ, ਇੱਥੇ ਇੰਡੀਆ ਹੀ ਰਹਿਣਾ ਹੈ। ਤੇ ਨਾਲ ਪਰਿਵਾਰ ਦਾ ਨੰਬਰ ਦਿੱਤਾ ਗਿਆ ਹੈ ਜੀ। ਦਿੱਤੇ ਗਏ ਨੰਬਰ ਤੇ ਤੁਸੀਂ ਡਾਇਰੈਕਟ ਪਰਿਵਾਰ ਦੇ ਨਾਲ ਗੱਲਬਾਤ ਕਰ ਸਕਦੇ ਹੋ ਤੇ ਵਧੇਰੇ ਜਾਣਕਾਰੀ ਵੀ ਲੈ ਸਕਦੇ ਹੋ ਜੀ। ਹਾਂਜੀ, ਅਗਲਾ ਰਿਸ਼ਤਾ ਨੋਟ ਕਰੋ ਜੀ। ਨਾਮ ਕੌਰ, ਪਤਾ ਫਿਰੋਜ਼ਪੁਰ, ਕਾਸਟ ਮਜ਼੍ਹਬੀ ਸਿੱਖ, ਗੋਤ ਸਹੋਤ, ਉਮਰ 1992, ਕੱਦ 5 ਫੁੱਟ 5 ਇੰਚ, ਪੜ੍ਹਾਈ ਪਲੱਸ 2 ਪਾਸ, ਭਰਾ ਦੋ ਨੇ, ਇੱਕ ਬੈਂਕ ਦੇ ਵਿੱਚ ਜੋਬ ਕਰਦਾ ਹੈ ਤੇ ਇੱਕ ਦੁਬਈ ਹੈ ਜੀ। ਭੈਣ ਇੱਕ ਏ ਤੇ ਕੰਮ ਹੈ ਜੀ ਮਸ਼ੀਨੀ ਸਿਲਾਈ ਦਾ ਕੰਮ ਕਰਦੀ ਲੜਕੀ। ਤੇ ਪਰਿਵਾਰ ਦੀ ਮੰਗ ਹੈ ਜੀ, ਮੁੰਡਾ NRI ਜਾਂ ਆਪਣੀ ਜ਼ਮੀਨ ਹੋਵੇ ਜਾਂ ਸਰਕਾਰੀ ਨੌਕਰੀ ਹੋਵੇ ਤੇ ਜਾਂ ਫਿਰ ਪ੍ਰਾਈਵੇਟ ਨੌਕਰੀ ਕਰਦਾ ਹੋਵੇ। ਓਨਲੀ ਮਜ਼੍ਹਬੀ ਸਿੱਖ ਕਾਸਟ ਵਾਲੇ ਹੀ ਇਹਨਾਂ ਨੂੰ ਸੰਪਰਕ ਕਰਨ। ਨਾਲ ਪਰਿਵਾਰ ਦੇ ਦੋ ਨੰਬਰ ਦਿੱਤੇ ਗਏ ਆ ਜੀ। ਦਿੱਤੇ ਗਏ ਨੰਬਰਾਂ ਤੇ ਤੁਸੀਂ ਪਰਿਵਾਰ ਦੇ ਨਾਲ ਸਿੱਧੀ ਗੱਲਬਾਤ ਕਰ ਸਕਦੇ ਹੋ ਜੀ। ਹਾਂਜੀ, ਅਗਲਾ ਰਿਸ਼ਤਾ ਨੋਟ ਕਰੋ ਜੀ। ਨਾਮ ਸਿੰਘ, ਪਤਾ ਤਰਨਤਾਰਨ, ਕਾਸਟ ਮਜ਼੍ਹਬੀ ਸਿੱਖ, ਉਮਰ 25 ਸਾਲ, ਪੜ੍ਹਾਈ ਪਲੱਸ 2, ਡਿਪਲੋਮਾ ਹੈਲਥ ਸੈਂਟਰੀ JNS, ਭੈਣਾਂ ਦੋ ਨੇ ਜੀ ਤੇ ਮਾਤਾ ਗੌਰਮੈਂਟ ਜੌਬ ਕਰਦੇ ਨੇ। ਕੰਮ ਏ ਜੀ ਮੁੰਡੇ ਦਾ ਆਪਣਾ ਬਿਜ਼ਨਸ ਏ। ਤੇ ਪਰਿਵਾਰ ਦੀ ਮੰਗ ਏ, ਕੁੜੀ ਪਲੱਸ 2 ਪਾਸ ਹੋਵੇ, ਕੱਦ 5 ਫੁੱਟ 4 ਇੰਚ ਤੱਕ ਹੋਵੇ, ਸੋਹਣੀ ਸੁਨੱਖੀ ਹੋਵੇ, ਦਹੇਜ ਦੀ ਕੋਈ ਮੰਗ ਨਹੀਂ, ਭਾਵੇਂ ਗਰੀਬ ਪਰਿਵਾਰ ਦੀ ਹੋਵੇ। ਤੇ ਨਾਲ ਦਿੱਤਾ ਗਿਆ ਜੀ ਪਰਿਵਾਰ ਦਾ ਨੰਬਰ।
ਦਿੱਤੇ ਗਏ ਨੰਬਰ ਤੇ ਤੁਸੀਂ ਡਾਇਰੈਕਟ ਪਰਿਵਾਰ ਦੇ ਨਾਲ ਗੱਲਬਾਤ ਕਰ ਸਕਦੇ ਹੋ ਤੇ ਵਧੇਰੇ ਜਾਣਕਾਰੀ ਵੀ ਲੈ ਸਕਦੇ ਹੋ ਜੀ। ਹਾਂਜੀ, ਅਗਲਾ ਰਿਸ਼ਤਾ ਨੋਟ ਕਰੋ ਜੀ। ਨਾਮ ਸਿੰਘ, ਪਤਾ ਮੋਗਾ, ਕਾਸਟ ਜੱਟ ਸਿੱਖ, ਗੋਤ ਸਿੱਧੂ, ਉਮਰ 1991, ਕੱਦ 6 ਫੁੱਟ, ਪੜ੍ਹਾਈ 10 ਪਾਸ, ਭੈਣ ਇੱਕ ਹੀ, ਮੈਰਿਡ ਏ ਤੇ ਕੰਮ ਏ ਜੀ ਇਹਨਾਂ ਦਾ 3 ਕਿੱਲੇ ਜ਼ਮੀਨ ਏ, ਆਪਣਾ ਬਿਜ਼ਨਸ ਏ ਤੇ ਪਰਿਵਾਰ ਦੀ ਮੰਗ ਏ ਕੁੜੀ ਸੋਹਣੀ ਸੁਨੱਖੀ ਹੋਵੇ, ਭਾਵੇਂ 10 ਪਾਸ ਹੋਵੇ। ਮੋਗਾ ਤੇ ਜਗਰਾਉਂ ਏਰੀਏ ਨੂੰ ਪਹਿਲ ਏ ਜੀ ਤੇ ਮੈਰਿਜ ਬਿਊਰੋ ਵਾਲੇ ਮਾਫ ਕਰਨ ਇਹਨਾਂ ਨੂੰ। ਤੇ ਨਾਲ ਦਿੱਤਾ ਗਿਆ ਜੀ ਪਰਿਵਾਰ ਦਾ ਨੰਬਰ। ਦਿੱਤੇ ਗਏ ਨੰਬਰ ਤੇ ਤੁਸੀਂ ਪਰਿਵਾਰ ਦੇ ਨਾਲ ਗੱਲਬਾਤ ਕਰਕੇ ਵਧੇਰੇ ਜਾਣਕਾਰੀ ਲੈ ਸਕਦੇ ਹੋ ਜੀ। ਹਾਂਜੀ, ਇਹ ਸੀ ਜੀ ਆਪਣੇ ਅੱਜ ਦੇ ਕੁਝ ਨਵੇਂ ਰਿਸ਼ਤੇ। ਜੇ ਇਹਨਾਂ ਦੇ ਵਿੱਚੋਂ ਤੁਹਾਨੂੰ ਕੋਈ ਵੀ ਰਿਸ਼ਤਾ ਪਸੰਦ ਆਉਂਦਾ ਹੈ ਸਾਡੀ ਵੀਡੀਓ ਦੇ ਵਿੱਚੋਂ, ਤਾਂ ਤੁਸੀਂ ਰਿਸ਼ਤਾ ਕਰਨ ਤੋਂ ਪਹਿਲਾਂ ਚੰਗੀ ਤਰ੍ਹਾਂ ਜਾਂਚ ਪੜਤਾਲ ਕਰਿਆ ਕਰੋ ਜੀ। ਜਾਂਚ ਪੜਤਾਲ ਕਰਕੇ ਰਿਸ਼ਤਾ ਕਰਿਆ ਕਰੋ, ਕਿਉਂਕਿ ਸਾਡਾ ਕੰਮ ਸਿਰਫ ਐਡ ਲਗਾਉਣ ਦਾ ਹੁੰਦਾ ਏ, ਅਸੀਂ ਐਡ ਲਗਾ ਦਿੰਦੇ ਹਾਂ। ਅਗਰ ਤੁਹਾਨੂੰ ਰਿਸ਼ਤਾ ਕਰਨ ਦੇ ਸਮੇਂ ਜਾਂ ਬਾਅਦ ਦੇ ਵਿੱਚ ਕਿਸੇ ਵੀ ਤਰ੍ਹਾਂ ਦੀ ਕੋਈ ਵੀ ਪ੍ਰੋਬਲਮ ਆਉਂਦੀ ਹੈ ਤੇ ਉਸ ਦੇ ਜ਼ਿੰਮੇਵਾਰ ਤੁਸੀਂ ਖੁਦ ਹੋਵੋਗੇ ਜੀ, ਕਿਉਂਕਿ ਸਾਡਾ ਕੰਮ ਸਿਰਫ ਐਡ ਦਾ ਹੁੰਦਾ ਹੈ ਜੀ, ਅਸੀਂ ਖੁਦ ਰਿਸ਼ਤੇ ਨਹੀਂ ਕਰਵਾਉਂਦੇ। ਜੇਕਰ ਤੁਸੀਂ ਵੀ ਆਪਣੇ ਲੜਕੇ ਜਾਂ ਲੜਕੀ ਦੇ ਰਿਸ਼ਤੇ ਦੇ ਲਈ ਐਡ ਲਗਵਾਉਣਾ ਚਾਹੁੰਦੇ ਹੋ ਤਾਂ ਸਾਡੇ ਦਿੱਤੇ ਗਏ WhatsApp number ਤੇ ਮੈਸੇਜ ਕਰਕੇ ਆਪਣਾ ਬਾਇਓਡਾਟਾ ਭੇਜ ਕੇ ਤੁਸੀਂ ਐਡ ਲਗਵਾ ਸਕਦੇ ਹੋ ਜੀ। ਅਸੀਂ ਲੜਕੀਆਂ ਦੀ ਐਡ ਬਿਲਕੁਲ ਫ੍ਰੀ ਦੇ ਵਿੱਚ ਲਗਾਉਣੇ ਆ ਤੇ ਲੜਕਿਆਂ ਦੀ ਐਡ ਦੇ ਲਈ ਅਸੀਂ ਫੀਸ ਲੈਂਦੇ ਆ। ਫੀਸ ਦਾ ਜੋ ਵੀ ਪ੍ਰੋਸੈਸ ਹੋਵੇਗਾ, ਤੁਹਾਨੂੰ ਮੈਸੇਜ ਦੇ ਵਿੱਚ ਦੱਸ ਦਿੱਤਾ ਜਾਵੇਗਾ। ਮਿਲਦੇ ਹਾਂ ਜੀ ਇੱਕ ਹੋਰ ਨਵੀਂ ਵੀਡੀਓ ਦੇ ਨਾਲ। ਧੰਨਵਾਦ ਜੀ।